ਇੱਥੇ ਤੁਸੀਂ ਦੇਖ ਰਹੇ ਹੋ ਜਮਾਬੰਦੀ ਦੇ ਵਿੱਚ ਸਿਰਫ ਦੋ ਹਿੱਸੇਦਾਰ ਨੇ। ਕੌਣ ਕੌਣ ਨੇ? ਇੱਕ ਤਾਂ ਮੋਹਨ ਸਿੰਘ ਤੇ ਇੱਕ ਸੋਹਣ ਸਿੰਘ। ਦੋਨਾਂ ਦਾ 1/2 1/2 ਹਿੱਸਾ ਹੈ। ਇਸ ਤੋਂ ਬਾਅਦ ਮੋਹਨ ਸਿੰਘ ਨੇ, ਇਹਦਾ ਤੁਸੀਂ ਇੰਤਕਾਲ ਦੇਖ ਰਹੇ ਹੋ, ਮੋਹਨ ਸਿੰਘ ਨੇ ਕੀ ਕੀਤਾ? ਟੋਟਲ 40 ਕਨਾਲਾਂ ਵਿੱਚੋਂ 15 ਮਰਲੇ ਜਿਹੜੇ ਵੇਚ ਦਿੱਤੇ ਸੋਹਣ ਸਿੰਘ ਨੂੰ, ਠੀਕ ਹੈ। 15 ਬਟਾ ਜਿਹੜਾ 800 ਹਿੱਸਾ ਇਸ ਨੂੰ ਵੇਚ ਦਿੱਤਾ। ਉਸ ਤੋਂ ਬਾਅਦ ਜਦੋਂ 4 ਸਾਲਾਂ ਬਾਅਦ ਨਵੀਂ ਖੇਵਟ ਬਣੀ, ਇੰਤਕਾਲ ਚੱਕਿਆ ਗਿਆ ਤੇ ਮੂਹਰੇ ਮਾਲਕੀ ਦੇ ਵਿੱਚ ਨਾਮ ਆਇਆ, ਤਾਂ ਇੱਥੇ ਤੁਸੀਂ ਹਿੱਸੇ ਦੇਖ ਰਹੇ ਹੋ। ਇਹ ਹਿੱਸੇ ਕਿਵੇਂ ਬਣੇ, ਅੱਜ ਆਪਾਂ ਇਹੀ ਤੁਹਾਨੂੰ ਸਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਛੋਟੀ ਹੀ ਵੀਡੀਓ ਸਾਰੇ ਦੇਖਿਓ, ਜਿਸ ਨੇ ਦੇਖ ਲਈ ਉਸ ਤੋਂ ਬਾਅਦ ਤੁਹਾਨੂੰ ਕੋਈ ਹੋਰ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ ਪੈਣੀ। ਹਾਂਜੀ ਦੋਸਤੋ, ਤਾਂ ਆਪਾਂ ਆ ਚੁੱਕੇ ਹਾਂ ਜਮਾਬੰਦੀ ਦੇ ਪੇਜ ਦੇ ਉੱਪਰ। ਇੱਥੇ ਤੁਸੀਂ ਦੇਖ ਰਹੇ ਹੋ, ਠੀਕ ਹੈ, ਮੋਹਨ ਸਿੰਘ ਪੁੱਤਰ ਸ਼ਾਮ ਸਿੰਘ ਪੁੱਤਰ ਰਾਮ ਸਿੰਘ, ਤੇ ਇਹਨਾਂ ਦਾ ਜਿਹੜਾ ਹਿੱਸਾ ਹੈਗਾ 1/2 ਹਿੱਸਾ, ਠੀਕ ਹੈ ਜੀ। ਉਸ ਤੋਂ ਅੱਗੇ ਹੈ ਸੋਹਣ ਸਿੰਘ ਪੁੱਤਰ ਗੁਰਦੇਵ ਸਿੰਘ ਪੁੱਤਰ ਜਿਹੜਾ ਸ਼ਾਮ ਸਿੰਘ, 1/2 ਹਿੱਸਾ। ਇਸ ਤੋਂ ਬਾਅਦ ਕੀ ਹੋਇਆ? ਇੱਧਰ ਇੰਤਕਾਲ ਰਾਹੀਂ ਜਿਹੜਾ ਸੋਹਣ ਸਿੰਘ ਨੇ ਜੋ 40 ਕਨਾਲਾਂ ਵਿੱਚੋਂ 1/2 ਹਿੱਸਾ ਸੀ ਉਹਨਾਂ ਦਾ ਮਾਲਕੀ, ਉਸ ਦੇ ਵਿੱਚੋਂ 15 ਮਰਲੇ, 1/2 ਹਿੱਸੇ ਦਾ ਮਤਲਬ ਅੱਧ, ਠੀਕ ਹੈ, 40 ਕਨਾਲਾਂ ਚੋਂ ਅੱਧ ਮਤਲਬ 20 ਕਨਾਲਾਂ, 20 ਕਨਾਲਾਂ ਦੇ ਵਿੱਚੋਂ ਸਿਰਫ 15 ਮਰਲੇ, 15 ਮਰਲੇ, 15 ਮਰਲੇ ਵੇਚ ਦਿੱਤੇ। ਇਹ ਹਿੱਸਾ ਪਾਇਆ ਹੋਇਆ, ਠੀਕ ਹੈ। ਕੀ ਲਿਖਿਆ ਹੋਇਆ ਇੱਥੇ ਆਪਣੇ ਕੋਲੇ ਤੁਸੀਂ ਦੇਖ ਸਕਦੇ ਹੋ, 3500 ਬਰੂਏ ਇੰਤਕਾਲ ਨੰਬਰ 3500, ਮਤਲਬ ਇਹ ਇੰਤਕਾਲ ਨੂੰ ਨੰਬਰ ਦਿੱਤਾ ਗਿਆ ਹੈ। ਬਰੂਏ ਵਸੀਕਾ ਨੰਬਰ 550। ਵਸੀਕਾ ਨੰਬਰ ਕੀ ਹੁੰਦਾ ਜੀ? ਰਜਿਸਟਰੀ ਨੰਬਰ ਹੁੰਦਾ। ਜਦੋਂ ਤੁਸੀਂ ਰਜਿਸਟਰੀ ਦਾ ਫਰੰਟ ਪੇਜ ਦੇਖੋਗੇ ਤੇ ਬੈਕ ਸਾਈਡ ਜੋ ਦਫ਼ਤਰ ਵੱਲੋਂ ਪ੍ਰਿੰਟ ਕੀਤਾ ਜਾਂਦਾ, ਜਿਸ ਦੇ ਵਿੱਚ ਤਹਿਸੀਲਦਾਰ, ਖਰੀਦਦਾਰ, ਵੇਚਦਾਰ, ਨੰਬਰਦਾਰ ਦੀ ਫੋਟੋ ਲੱਗੀ ਹੁੰਦੀ ਹੈ, ਉਹਦੇ ਹੇਠਾਂ ਲਿਖਿਆ ਹੁੰਦਾ ਵਸੀਕਾ ਨੰਬਰ ਤੇ ਮਿਤੀ, ਠੀਕ ਹੈ ਜੀ। ਇਹ ਚੀਜ਼ ਉਸ ਉੱਪਰ ਲਿਖੀ ਹੁੰਦੀ ਹੈ, ਵਸੀਕਾ ਨੰਬਰ ਤੇ ਮਿਤੀ, ਮਤਲਬ ਰਜਿਸਟਰੀ ਦਾ ਨੰਬਰ ਲਿਖਿਆ ਹੋਇਆ ਤੇ ਉਸਦੀ ਤਰੀਕ ਲਿਖੀ ਹੋਈ ਹੈ, ਠੀਕ ਹੈ। ਉਹ ਤੋਂ ਬਾਅਦ ਇੰਤਕਾਲ ਮਿਤੀ, ਕਿੰਨੀ ਤਰੀਕ ਨੂੰ ਜਿਹੜਾ ਇੰਤਕਾਲ ਇਹ ਹੋਇਆਗਾ, ਠੀਕ ਹੈ, ਉਹ ਤਰੀਕ ਲਈ। ਉਹ ਤੋਂ ਬਾਅਦ ਸਾਲਮ ਖੇਵਟ ਰਕਬਾ। ਸਾਲਮ ਖੇਵਟ ਦਾ ਮਤਲਬ ਕੀ ਹੁੰਦਾ? ਖੇਵਟ ਤਾਂ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਸਾਲਮ ਦਾ ਮਤਲਬ ਕੀ ਹੁੰਦਾ? ਸਾਲਮ ਦਾ ਮਤਲਬ ਹੁੰਦਾ ਸਾਰੀ, ਮਤਲਬ ਸਾਰਾ, ਸਾਰੀ ਖੇਵਟ ਵਿੱਚੋਂ ਹਿੱਸਾ। ਤੇ ਉਦੋਂ ਬਾਅਦ ਲਿਖਿਆ 40 0, 40 0 ਮਤਲਬ 40 ਕਨਾਲਾਂ ਦੀ ਇਹ ਸਾਰੀ ਖੇਵਟ ਹੈ ਦਾ 15/800 ਹਿੱਸਾ, ਠੀਕ ਹੈ ਜੀ। 15/800 ਹਿੱਸਾ ਇਹ ਵੇਚਿਆ ਹੋਇਆ। 15 ਮਰਲੇ ਤੁਸੀਂ ਸਮਝ ਗਏ ਵੀ 15 ਮਰਲੇ ਤੁਹਾਨੂੰ ਮੈਂ ਦੱਸ ਰਿਹਾ, ਠੀਕ ਹੈ। 15 ਮਰਲੇ 800 ਕਿਉਂ ਪਾਇਆ, ਠੀਕ ਹੈ ਜੀ। ਤਾਂ 15/40 ਕਿਉਂ ਨਹੀਂ ਪਾਇਆ? ਕਿਉਂਕਿ 40 ਕਨਾਲਾਂ ਦੇ ਵਿੱਚੋਂ 15 ਮਰਲੇ ਦੇ ਰਹੇ ਹਾਂ। 40 ਇਸ ਲਈ ਹੀ ਨਹੀਂ ਪਾਇਆ ਕਿਉਂਕਿ 40 ਕਨਾਲਾਂ ਨੇ ਅਤੇ ਇੱਥੇ ਆਪਾਂ ਮਰਲੇ ਵੇਚ ਰਹੇ ਹਾਂ, ਠੀਕ ਹੈ ਜੀ। ਤਾਂ 15 ਮਰਲੇ ਆਪਾਂ ਸਿੱਧੇ ਲਿਖਤੇ, 40 ਕਨਾਲਾਂ ਦੇ ਆਪਾਂ ਇੱਥੇ ਮਰਲੇ ਬਣਾ ਕੇ ਲਿਖਣੇ। 40 ਕਨਾਲਾਂ ਦੇ ਮਰਲੇ ਕਿਵੇਂ ਬਣਨਗੇ? 20 ਨਾਲ ਗੁਣਾ ਕਰਕੇ, ਠੀਕ ਹੈ ਜੀ। ਤਾਂ 40 ਕਨਾਲਾਂ ਦੇ ਵਿੱਚ 800 ਮਰਲਾ ਹੋ ਗਿਆ, ਕਿਉਂਕਿ ਇੱਕ ਕਨਾਲ ਵਿੱਚ 20 ਮਰਲੇ ਹੁੰਦੇ ਨੇ। ਤਾਂ ਜਦੋਂ ਮਰਲੇ ਆਮ ਤੌਰ 'ਤੇ ਹਿੱਸਾ ਜਿਹੜਾ ਉਹ ਮਰਲੇ ਬਣਾ ਕੇ ਹੀ ਪਾਇਆ ਜਾਂਦਾ ਹੈ। ਅਤੇ ਇੱਥੇ ਜਦੋਂ ਆਪਾਂ 15 ਮਰਲੇ ਵੇਚਣੇ ਆ ਤਾਂ 40 ਕਨਾਲ 'ਚੋਂ ਵੇਚਣੇ ਆ, 40 ਕਨਾਲ ਦੇ ਮਰਲੇ ਕਿੰਨੇ ਹੋ ਗਏ ਜੀ? 800, ਯਾਨੀ ਕਿ 800 ਮਰਲੇ ਵਿੱਚੋਂ 15 ਮਰਲੇ ਵੇਚ ਦਿੱਤੇ। ਜੇਕਰ ਕਨਾਲ ਵੇਚਣੀ ਹੁੰਦੀ, ਮੰਨ ਲਓ ਇੱਕ ਕਨਾਲ ਵੇਚਣੀ ਹੁੰਦੀ ਤਾਂ ਆਪਾਂ ਇੱਥੇ 1/40 ਵੀ ਲਿਖ ਸਕਦੇ ਸੀ, ਕਿਉਂਕਿ ਕਨਾਲ ਹੀ ਵੇਚਣੀ ਸੀ। ਦੋ ਕਨਾਲਾਂ ਵੇਚਣੀਆਂ ਹੁੰਦੀਆਂ ਤਾਂ 2/40 ਲਿਖ ਸਕਦੇ, ਪਰ ਆਪਾਂ ਮਰਲੇ ਵੇਚਣੇ, ਇਸ ਕਰਕੇ ਆਪਾਂ ਇੱਥੇ 15/40 ਦੀ ਥਾਂ 'ਤੇ ਇਹਦੇ ਮਰਲੇ ਬਣਾ ਕੇ ਕਿੰਨਾ ਲਿਖਤਾ? 800, ਯਾਨੀ ਕਿ 800 ਮਰਲੇ ਵਿੱਚੋਂ 15 ਮਰਲੇ ਵੇਚਤੇ। 40 ਕਨਾਲ ਮਤਲਬ ਟੋਟਲ ਇਹ 800 ਮਰਲੇ ਦੀ ਖੇਵਟ ਹੈ, ਠੀਕ ਹੈ ਜੀ। ਇਹ ਕਿਵੇਂ ਪਤਾ ਲੱਗਦਾ ਆਪਾਂ ਨੂੰ? 20 ਨਾਲ ਗੁਣਾ ਕਰਕੇ, ਕਿਉਂਕਿ ਇੱਕ ਕਨਾਲ 'ਚ 20 ਮਰਲੇ ਹੁੰਦੇ ਆ ਅਤੇ 40 ਕਨਾਲਾਂ ਵਿੱਚ 800 ਮਰਲਾ ਹੋ ਗਿਆ। ਇਸ ਕਰਕੇ ਇੱਥੇ ਆਪਾਂ ਜਿਹੜੀ ਹੁਣ ਇੱਥੇ 15 ਮਰਲੇ ਸੇਲ ਕਰ ਦਿੱਤੇ। ਇੰਤਕਾਲ ਤੁਸੀਂ ਦੇਖ ਸਕਦੇ ਹੋ, ਇੱਥੇ ਕੀ ਲਿਖਿਆ ਹੋਇਆ? ਬਰੂਏ ਇੰਤਕਾਲ ਨੰਬਰ ਇੰਨਾ, ਬਰੂਏ ਵਸੀਕਾ ਨੰਬਰ ਇੰਨਾ, ਠੀਕ ਹੈ, ਮਿਤੀ ਇੰਨੀ, ਇੰਤਕਾਲ ਮਿਤੀ ਇੰਨੀ, ਸਾਲਮ ਖੇਵਟ ਦੇ ਵਿੱਚੋਂ 40 ਕਨਾਲ ਦਾ 15/800 ਹਿੱਸਾ, ਠੀਕ ਹੈ ਜੀ, ਅਤੇ 0 ਕਨਾਲ 15 ਮਰਲੇ ਵੱਲੋਂ ਮੋਹਨ ਪੁੱਤਰ ਸ਼ਾਮ ਪੁੱਤਰ ਰਾਮ, ਬਾਹਕ ਦਾ ਮਤਲਬ ਹੁੰਦਾ ਜਿਸ ਦੇ ਹੱਕ ਵਿੱਚ ਹੋਇਆ ਹੋਵੇ, ਸੋਹਣ ਸਿੰਘ ਪੁੱਤਰ ਗੁਰਦੇਵ ਸਿੰਘ ਪੁੱਤਰ ਸ਼ਾਮ ਸਿੰਘ ਬੈ ਹੋਇਆ ਇੰਤਕਾਲ ਮਨਜ਼ੂਰ ਹੈ। ਇਹ ਜੋ 15 ਮਰਲੇ ਹੁਣ ਮੋਹਨ ਨੇ ਜਿਹੜਾ ਸੋਹਣ ਨੂੰ ਵੇਚ ਦਿੱਤੇ। ਹਿੱਸਾ ਯਾਦ ਰੱਖਿਓ ਕਿਉਂਕਿ ਇਹ ਤੁਹਾਡੇ ਕੰਮ ਆਊਗਾ। 15/800 ਹਿੱਸਾ ਜੋ ਵੇਚਿਆ ਹੈ ਅਤੇ ਆਉਂਦਾ ਕਿੰਨਾ ਸੀ ਦੋਨਾਂ ਨੂੰ? 1/2, 1/2। ਹੁਣ ਇਸ ਵਿਅਕਤੀ ਨੇ ਜਿਹੜਾ ਇਸ ਵਿਅਕਤੀ ਨੂੰ, ਠੀਕ ਹੈ, 15/800 ਹਿੱਸਾ ਵੇਚ ਦਿੱਤਾ, ਮਤਲਬ 0 ਕਨਾਲ 15 ਮਰਲੇ। ਅਤੇ ਹੁਣ ਨਵੇਂ ਹਿੱਸੇ ਕਿਵੇਂ ਬਣਨਗੇ ਅਗਲੀ ਜਮਾਬੰਦੀ 'ਚ, ਉਹ ਦੇਖਦੇ ਹਾਂ। ਹਾਂ ਤਾਂ ਦੋਸਤੋ, ਇੱਥੇ ਆਪਣੇ ਕੋਲੇ ਜਦੋਂ ਇੰਤਕਾਲ ਹੋ ਚੁੱਕਿਆ ਸੀ, ਰਾਮ ਨੇ ਆਪਣੇ 15/800 ਮਰਲਾ, ਯਾਨੀ ਕਿ 800 ਵਿੱਚੋਂ 15 ਮਰਲੇ, 40 ਕਨਾਲਾਂ ਦਾ 800 ਮਰਲਾ ਹੋ ਗਿਆ, ਵਿੱਚੋਂ 15 ਮਰਲੇ ਸੋਹਣ ਸਿੰਘ ਨੂੰ ਵੇਚ ਦਿੱਤੇ। ਤਾਂ 4 ਸਾਲਾਂ ਬਾਅਦ ਜਦੋਂ ਨਵੀਂ ਖੇਵਟ ਬਣੀ, ਉਸ ਦੇ ਵਿੱਚ ਹਿੱਸਾ ਕੀ ਪੈ ਕੇ ਆ ਗਿਆ? ਮੋਹਨ ਦਾ ਹਿੱਸਾ ਪੈ ਕੇ ਆ ਗਿਆ 77/160 ਹਿੱਸਾ, ਠੀਕ ਹੈ ਜੀ। ਅਤੇ ਸੋਹਣ ਸਿੰਘ ਦਾ ਪੈ ਕੇ ਆ ਗਿਆ 83/160 ਹਿੱਸਾ। ਜਦੋਂ ਕਿ ਪਹਿਲਾਂ ਵਾਲੀ ਜਮਾਬੰਦੀ ਦੇ ਵਿੱਚ ਇਹਨਾਂ ਦੇ ਜੋ ਹਿੱਸੇ ਸੀ ਉਹ ਸੀ 1/2 ਅਤੇ 1/2। ਇਹ ਹਿੱਸੇ ਕਿਵੇਂ ਬਣੇ? ਠੀਕ ਹੈ ਜੀ। ਅਤੇ ਜੋ ਵੇਚਿਆ ਸੀ ਉਹ ਤਾਂ ਸੀਗਾ 15/800 ਹਿੱਸਾ, ਫਿਰ ਇਹ ਹਿੱਸਾ ਕਿਵੇਂ ਬਣਿਆ ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਤਾਂ ਇਹ ਹਿੱਸਾ ਬਣਿਆ ਜੀ ਜਿਵੇਂ, ਠੀਕ ਹੈ ਜੀ, ਇਹਦਾ ਹਿੱਸਾ ਮੋਹਨ ਸਿੰਘ ਦਾ ਸੀਗਾ ਪਹਿਲਾਂ 1/2 ਹਿੱਸਾ, ਇਸ ਨੇ ਵੇਚਿਆ ਕਿੰਨਾ? 15/800 ਹਿੱਸਾ, ਠੀਕ ਹੈ ਜੀ। ਵੀਡੀਓ ਬੈਕ ਕਰਕੇ ਦੇਖ ਲਿਓ ਜੇਕਰ ਭੁੱਲ ਚੁੱਕੇ ਹੋ ਜਾਂ, ਠੀਕ ਹੈ, ਜੇ ਦਿਮਾਗ 'ਚ ਨਹੀਂ ਆਇਆ ਤਾਂ 15/800 ਹਿੱਸਾ ਇਹਨਾਂ ਨੇ ਵੇਚਿਆ ਸੀ, ਤਾਂ ਇਹ 'ਚੋਂ ਘਟਾਵਾਂਗੇ ਆਪਾਂ 15/800, ਜੋ ਵੀ ਆਨਸਰ ਆਵੇਗਾ, ਠੀਕ ਹੈ, ਉਹ ਇਹੀ ਆਏਗਾ, 77/160 ਹਿੱਸਾ। ਠੀਕ ਹੈ ਜੀ, ਤੁਹਾਨੂੰ ਮੈਂ ਦੱਸ ਦੇਵਾਂਗਾ ਜੇਕਰ ਇਹ ਘਟਾਉਣਾ ਨਹੀਂ ਆਉਂਦਾ ਤੁਸੀਂ ਕਿਵੇਂ ਸੌਖੇ ਤਰੀਕੇ ਨਾਲ ਘਟਾ ਸਕਦੇ ਹੋ। ਇਹ ਤਾਂ ਬਣ ਜੂ 77 ਬਟਾ ਮੋਹਨ ਸਿੰਘ ਦਾ ਜੋ ਹਿੱਸਾ ਪੈ ਕੇ ਆਇਆ। ਇਸੇ ਤਰ੍ਹਾਂ ਹੀ ਜਿਹੜਾ ਸੋਹਣ ਸਿੰਘ ਵੀ ਪਹਿਲਾਂ 1/2 ਹਿੱਸੇ ਦਾ ਮਾਲਕ ਸੀ, ਇਹਦੇ 'ਚ ਪਲੱਸ ਹੋ ਜੂ, ਠੀਕ ਹੈ। ਖਰੀਦਿਆ ਕਿੰਨਾ ਹਿੱਸਾ ਸੀ? 15/800 ਹਿੱਸਾ, ਇਹਦੇ 'ਚ ਪਲੱਸ ਹੋ ਜੂਗਾ ਤਾਂ ਹਿੱਸਾ ਕਿੰਨਾ ਬਣ ਜੂਗਾ ਆਪਣੇ ਕੋਲ? ਪਹਿਲਾਂ 1/2 ਹਿੱਸਾ ਸੀ, ਠੀਕ ਹੈ ਜੀ, 15/800 ਹਿੱਸਾ ਇਸਨੇ ਹੋਰ ਖਰੀਦ ਲਿਆ ਤਾਂ ਕਿੰਨਾ ਬਣ ਜਾਏਗਾ? 83/160 ਹਿੱਸਾ ਬਣ ਜੂਗਾ। ਇਹ ਹਿੱਸੇ ਇਸ ਤਰ੍ਹਾਂ ਬਣਦੇ ਨੇ। ਜੇਕਰ ਤੁਸੀਂ ਘਟਾ ਨਹੀਂ ਸਕਦੇ ਤਾਂ ਕਿਵੇਂ ਘਟਾਉਂਗੇ? ਉਹਦੇ ਲਈ ਸਿੰਪਲ ਜਾਂ ਸੌਖਾ ਤਰੀਕਾ ਹੈ। ਤੁਸੀਂ ਜੋ ਸਕਰੀਨ ਉੱਪਰ ਦੇਖ ਰਹੇ ਹੋ, ਇਹ ਕੈਲਕੂਲੇਟਰ ਡਾਊਨਲੋਡ ਕਰ ਲਓ, ਆਪਣੇ ਮੋਬਾਈਲ ਦੇ ਪਲੇ ਸਟੋਰ ਵਿੱਚ ਜਾ ਕੇ ਸਰਚ ਕਰ ਲਿਓ, ਠੀਕ ਹੈ ਜੀ, ਇਸ ਕੈਲਕੂਲੇਟਰ ਦਾ ਨਾਮ, ਅਤੇ ਜਾਂ ਇਸ ਤਰ੍ਹਾਂ ਦਾ ਕੋਈ ਹੋਰ ਵੀ ਕੈਲਕੂਲੇਟਰ ਬਹੁਤ ਸਾਰੇ ਨੇ। ਮੈਨੂੰ ਇਹਦਾ ਇੰਟਰਫੇਸ ਵਧੀਆ ਲੱਗਿਆ, ਸੌਖਾ ਤਰੀਕਾ ਹੈ, ਤੁਹਾਨੂੰ ਮੈਂ ਯੂਜ਼ ਕਰਕੇ ਦਿਖਾ ਦਿੰਦਾ। ਹਾਂਜੀ, ਇੱਥੇ ਤੁਸੀਂ ਦੇਖ ਰਹੇ ਹੋ ਮੈਂ ਕੈਲਕੂਲੇਟਰ ਦੀ ਸਕਰੀਨ 'ਤੇ ਆ ਚੁੱਕਿਆ, ਮੈਂ ਕਿਵੇਂ ਘਟਾਇਆ ਹਿੱਸਾ, ਠੀਕ ਹੈ ਜੀ। ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਤਾਂ ਲਾਈਨ ਮਾਰੀ ਹੋਈ ਹੈ ਜੋ ਇਹ ਉੱਪਰਲੇ ਹੋ ਗਏ ਬਟੇ, ਜਿਵੇਂ ਆਪਣੇ 1/2 ਹਿੱਸਾ ਸੀ, ਉੱਪਰਲਾ ਜੋ ਅੰਕ ਪਾਉਣਾ ਉੱਪਰਲੇ ਹਿੱਸੇ ਤੋਂ, ਜਿਵੇਂ 1, ਇਹ ਸਾਰੇ ਅੱਖਰਾਂ ਤੋਂ ਪਊਗਾ, ਹੇਠਲਾ ਜੋ ਅੰਕ ਪਾਉਣਾ ਇਹ ਇੱਧਰਲੇ ਪਾਸੇ ਪਊਗਾ, ਠੀਕ ਹੈ, ਜਿਵੇਂ 1/2 ਇੱਥੋਂ ਪਊਗਾ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜੇ ਉਹ ਘਟਾਓ ਜਾਂ ਜੋੜ ਪਲੱਸ ਜੋ ਵੀ ਕਰਨਾ ਆਪਣਾ, ਉਹ ਇਸੇ ਇੰਟਰਫੇਸ ਤੋਂ ਪਊਗਾ, ਠੀਕ ਹੈ ਜੀ। ਤਾਂ ਹੁਣ ਆਪਾਂ ਤੁਹਾਨੂੰ ਘਟਾ ਕੇ ਦੇਖਦੇ ਹਾਂ। ਜਿਵੇਂ ਪਹਿਲਾਂ ਆਪਣਾ ਉਹਨਾਂ ਦਾ ਹਿੱਸਾ ਕਿੰਨਾ ਸੀ? 1/2, ਤਾਂ ਇੱਥੇ ਮੈਂ 1/2 ਪਾਉਣ ਲਈ ਉੱਪਰਲੇ ਤੋਂ, ਠੀਕ ਹੈ ਜੀ, ਇਸ ਤੋਂ ਮੈਂ ਕੀ ਪਾ ਲਿਆ? 1, ਅਤੇ ਬਟਾ ਲਾਉਣ ਲਈ ਮੈਂ ਹੇਠਲੇ ਤੋਂ ਪਾਊਂਗਾ, ਜੋ ਹੇਠਲਾ ਹਿੱਸਾ ਇਸ ਤੋਂ ਮੈਂ 2 ਪਾਊਂਗਾ, 1/2 ਪੈ ਗਿਆ। ਹੁਣ ਮੈਂ ਇਸ ਵਿੱਚੋਂ ਜੋ ਹਿੱਸਾ ਵੇਚਿਆ ਸੀ ਉਹ ਘਟਾਊਂਗਾ, ਠੀਕ ਹੈ ਜੀ, ਜਾਂ ਪਲੱਸ ਕਰੂੰਗਾ। ਤੁਹਾਨੂੰ ਸਿਰਫ ਐਗਜ਼ਾਮਪਲ ਲਈ ਦੱਸ ਰਿਹਾ। ਪਲੱਸ ਕਰਦੇ ਹਾਂ ਜੋ ਨਵਾਂ ਹਿੱਸਾ ਬਣਿਆ ਸੀ, ਪਲੱਸ ਦਾ ਨਿਸ਼ਾਨ ਕਿੱਥੇ ਆਪਣੇ ਕੋਲ, ਜੋ ਇਹ ਤੁਸੀਂ ਦੇਖ ਰਹੇ ਹੋ, ਮੈਂ ਇਸ ਉੱਪਰ ਕਲਿੱਕ ਕਰੂੰਗਾ ਤਾਂ ਆਪਣੇ ਕੋਲ ਪਲੱਸ ਦਾ ਨਿਸ਼ਾਨ ਆ ਗਿਆ, ਠੀਕ ਹੈ। ਉੱਪਰ ਤੁਸੀਂ ਇੱਥੇ ਦੇਖਦੇ ਜਾਓ, ਇੱਥੇ ਆਪਣੇ ਕੋਲ ਪਲੱਸ ਦਾ ਨਿਸ਼ਾਨ ਆ ਗਿਆ। ਅਤੇ ਹੁਣ ਜੋ ਹਿੱਸਾ ਜੋੜਨਾ ਆਪਾਂ ਉਹ ਹੈਗਾ 15 ਵਟਾ, ਉੱਪਰਲੇ ਤੋਂ ਮੈਂ 15 ਅਤੇ ਹੇਠਲੇ ਤੋਂ ਮੈਂ ਆਪਣੇ ਕੋਲ 800 ਹਿੱਸਾ ਸੀ, ਠੀਕ ਹੈ, ਜੋੜ ਲਿਆ। ਇਹ ਕਰਨ ਤੋਂ ਬਾਅਦ ਕੀ ਕਰਨਾ ਤੁਸੀਂ, ਇੱਧਰ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ, ਬਰਾਬਰ ਬਰਾਬਰ ਦਾ ਨਿਸ਼ਾਨ ਹੈ, ਇਕੁਅਲ ਦਾ, ਇਸ 'ਤੇ ਕਲਿੱਕ ਕਰ ਦੋਗੇ ਤਾਂ ਆਪਣੇ ਕੋਲ ਉਹ ਹਿੱਸਾ ਬਣ ਚੁੱਕਿਆ, ਠੀਕ ਹੈ ਜੀ। 83 ਵਟਾ ਜਿਹੜੇ ਨੇ ਵਾਹਨ ਖਰੀਦਿਆ ਸੀ ਰਕਬਾ, ਉਹਦਾ ਇਹ ਹਿੱਸਾ ਬਣਿਆ ਸੀ। ਤਾਂ ਇਹ ਹਿੱਸਾ ਜਿਹੜੇ ਇਸ ਕੈਲਕੂਲੇਟਰ ਦੀ ਮਦਦ ਨਾਲ ਤੁਸੀਂ ਬਣਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਹਾਂ ਤਾਂ ਦੋਸਤੋ, ਕਿਵੇਂ ਲੱਗੀ ਵੀਡੀਓ ਕਮੈਂਟ ਵਿੱਚ ਜ਼ਰੂਰ ਦੱਸਿਓ। ਕੋਈ ਵੀ ਪੁਆਇੰਟ ਸਮਝ ਨਾ ਆਇਆ ਹੋਵੇ ਕਮੈਂਟ ਕਰ ਸਕਦੇ ਹੋ। ਰੋਜ਼ ਵੀਡੀਓ ਆਉਂਦੀਆਂ ਰਹਿਣਗੀਆਂ, ਹੌਲੀ ਹੌਲੀ ਸਾਰੀ ਜਮਾਬੰਦੀ ਦੀ ਜਿਹੜੀ ਬਰੀਕੀਆਂ ਬਾਰੇ ਦੱਸਿਆ ਜਾਊਗਾ। ਪਹਿਲਾਂ ਵੀ ਬਹੁਤ ਜ਼ਿਆਦਾ ਯੂਜ਼ਫੁੱਲ ਵੀਡੀਓ ਆ ਚੁੱਕੀਆਂ ਨੇ, ਨਹੀਂ ਦੇਖੀਆਂ ਤੁਸੀਂ ਵੀਡੀਓ ਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ ਚੈਨਲ ਦੀ ਵਿੱਚ। ਤਾਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਉਹਨਾਂ ਨੂੰ।
ਤੇ ਬਾਕੀ ਇਹ ਵੀਡੀਓ ਬਹੁਤ ਯੂਜ਼ਫੁੱਲ ਹੈ, ਕਿਉਂਕਿ ਆਮ ਤੌਰ 'ਤੇ ਹਰੇਕ ਵੀਡੀਓ ਦੇ ਵਿੱਚ ਸਿਰਫ ਆਪਾਂ ਨੂੰ ਹਿੱਸਾ ਕੱਢਣਾ ਸਿਖਾਇਆ ਜਾਂਦਾ ਵੀ 20 ਨਾਲ ਜਾਂ ਉੱਪਰਲੇ ਜੋ ਬਟੇ ਹੁੰਦੇ ਹਨ, ਠੀਕ ਹੈ ਜੀ, ਰਕਮ ਹੁੰਦੀ ਹੈ, ਜਿਵੇਂ ਉੱਪਰਲੇ ਨਾਲ ਗੁਣਾ ਕਰ ਦਿਓ, ਹੇਠਲੇ ਨਾਲ ਡਿਵਾਈਡ ਕਰ ਦਿਓ, ਵੰਡ, ਤਾਂ ਕਨਾਲ ਮਰਲੇ ਬਣ ਜਾਣਗੇ। ਤਾਂ ਕਦੇ ਵੀ ਕਿਸੇ ਨੇ ਇਹ ਨਹੀਂ ਦੱਸਿਆ ਵੀ ਅਕਸਰ ਇਹ ਹਿੱਸੇ ਬਣਦੇ ਕਿਵੇਂ ਆ। ਜੇਕਰ ਤੁਸੀਂ ਇਹ ਚੀਜ਼ ਪਹਿਲੀ ਵਾਰ ਦੇਖ ਰਹੇ ਹੋ, ਠੀਕ ਹੈ ਜੀ, ਇਸ ਚੈਨਲ 'ਤੇ ਹਾਲਾਂਕਿ ਪਹਿਲਾਂ ਹੀ ਵੀਡੀਓ ਆ ਚੁੱਕੀ ਹੈ ਇਸ ਵਿਸ਼ੇ 'ਤੇ, ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਕਮੈਂਟ ਵਿੱਚ ਯੈਸ ਜ਼ਰੂਰ ਲਿਖਣਾ ਤੇ ਬਾਕੀ ਹੋਰ ਕਿਸੇ ਟੌਪਿਕ 'ਤੇ ਵੀਡੀਓ ਚਾਹੁੰਦੇ ਹੋ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਆਪਾਂ ਕਿਸੇ ਹੋਰ ਵਿਸ਼ੇ ਦੇ ਉੱਪਰ ਇੱਕ ਨਵੀਂ ਵੀਡੀਓ ਲੈ ਕੇ।